ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ ਬਾਈ ਜੀ ਤੁਹਾਡਾ ਫਿਰ ਤੋਂ ਆਪਣੇ Nambardar Dairy Farm ਤੇ। ਤਾਂ ਅੱਜ ਜਿਹੜੀ ਆਪਾਂ ਇਹਦੀ ਵੀਡੀਓ ਰਿਕਾਰਡ ਕਰਨ ਲੱਗੇ ਆ ਕੋਟੜਾ ਕਲਾਂ ਮੇਲਾ, ਜਿੱਥੇ ਬਾਈ ਜੀ ਠੀਕ ਆ ਅੱਜ ਆਖਰੀ ਦਿਨ ਆ ਤੇ ਅੱਜ ਬਈ ਦੁੱਧ ਚਵਾਈ ਦੇ ਮੁਕਾਬਲੇ ਹੋਣਗੇ ਤੇ ਬਾਕੀ ਝੋਟਿਆਂ ਦੇ ਮੁਕਾਬਲੇ ਹੋਣਗੇ, ਵੱਡੇ ਝੋਟਿਆਂ ਦੇ। ਤੁਹਾਨੂੰ ਸਾਰੀ ਜਾਣਕਾਰੀ ਦਵਾਵਾਂਗੇ। ਇਹ ਦੇਖ ਲਓ ਡਾਇਮੰਡ ਹਰੀਕੇ ਬੁੱਲ ਦਾ ਬੱਚਾ ਜਾ ਰਿਹਾ ਹੈਗਾ ਤੇ ਮਗਰ ਹੋਰ ਵੀ ਝੋਟੇ ਆ ਰਹੇ ਹੈਗੇ ਤੇ ਤੁਹਾਨੂੰ ਸਾਰੇ ਝੋਟੇ ਕੁਆਲਿਟੀ ਕੁਆਲਿਟੀ ਤੁਹਾਨੂੰ ਚੈੱਕ ਕਰਾਵਾਂਗੇ। ਪਹਿਲਾਂ ਉਮੀਦ ਕਰਦੇ ਹਾਂ ਜਿਹੜੇ ਵੀ ਚੈਨਲ ਜੁੜੇ ਸਾਰੇ ਠੀਕ ਠਾਕ ਹੋਵੋਗੇ ਤੇ ਚੱਲਦੀ ਹੋਈ ਵੀਡੀਓ 'ਚ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਕਿਉਂਕਿ ਵੀਡੀਓ ਬਾਈ ਜੀ ਬਹੁਤ ਟੌਪ ਕੁਆਲਿਟੀ ਹੋਣ ਵਾਲੀ ਹੈਗੀ। ਠੀਕ ਆ ਬਾਈ ਜੀ। ਤੇ ਬਾਕੀ ਤੁਸੀਂ ਇੱਧਰ ਬਾਈ ਝੋਟੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਕੱਦ ਕਾਠ ਦੇਖੋ ਬਾਈ, 6 ਫੁੱਟ ਦਾ ਝੋਟਾ ਟੱਪ ਗਿਆ ਤੇ ਹਜੇ ਵੀ ਝੋਟਾ ਦੁੱਧ ਤਿੱਗਾ ਚੌਗਾ ਹੋਇਆ ਵਗਾ। ਠੀਕ ਆ ਨਾ ਬਾਈ ਜੀ। ਤੇ ਬਾਕੀ ਇੱਧਰੋਂ ਤੁਸੀਂ ਹੋਰ ਵੀ ਸਾਹਣ ਖੜੇ ਆ ਬਾਈ ਜੀ ਰਿੰਗ ਵਿੱਚ, ਤੁਸੀਂ ਦੇਖ ਸਕਦੇ ਹੋ ਨੀਲੀ ਰਾਵੀ ਦੇ ਤੇ ਬਹੁਤ ਟੌਪ ਕੁਆਲਿਟੀ ਦੇ ਸਾਹਣ ਆਏ ਹੋਏ ਸੀਗੇ। ਪਹਿਲੇ ਨੰਬਰ, ਦੂਜੇ ਨੰਬਰ ਸਾਰੇ ਸਾਹਣਾਂ ਦੀ ਆਪਾਂ ਜਾਣਕਾਰੀ ਦਵਾਵਾਂਗੇ। ਤੇ ਬਾਈ ਜੀ ਬਾਕੀ ਤੁਸੀਂ ਝੋਟਿਆਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਮਿੱਤਰੋ। ਠੀਕ ਹੈ ਨਾ ਬਾਈ ਜੀ। ਇਹਦਾ ਤੁਸੀਂ ਝੋਟੇ ਬਾਈ, ਬਾਈ ਤੋਰਾ ਕਰਾ ਰਿਹਾ ਕਿ ਝੋਟੇ ਬਾਈ ਵੱਡੇ ਬਹੁਤ ਕੁਆਲਿਟੀ ਦੇ ਹੋਏ ਸੀਗੇ, ਜੱਜਾਂ ਨੂੰ ਵੀ ਫੈਸਲਾ ਲੈਣਾ ਔਖਾ ਹੋ ਜਾਊਗਾ। ਕੁੰਡੀਆਂ ਦੇ ਸਿੰਗ ਫਸ ਚੁੱਕੇ ਨੇ ਬਾਈ ਜੀ ਮੈਚ ਵਿੱਚ। ਤੇ ਠੀਕ ਹੈ ਨਾ ਬਾਈ ਜੀ, ਕੁਆਲਿਟੀ ਕੁਆਲਿਟੀ ਫਿਰ ਵੀ ਤੁਸੀਂ ਚੈੱਕ ਕਰੋ ਝੋਟਿਆਂ ਦੀਆਂ। ਤੇ ਤੁਹਾਨੂੰ ਬਾਈ ਦੁੱਧ ਵਾਲੀ ਚੁਆਈ ਮੱਝਾਂ ਦੀ ਵੀ ਨਿਗਾਹ ਮਰਾਵਾਂਗੇ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ ਫਸਟ ਸੈਕਿੰਡ ਨਾਲ। ਤੇ ਇੱਧਰ ਬਾਈ ਤੁਸੀਂ ਦੇਖ ਸਕਦੇ ਹੋਗੇ ਆਹ ਵੀ ਬੂਰਾ ਝੋਟਾ ਖੜਾ ਸੀਗਾ। ਤੇ ਆਹ ਦੇਖੋ ਬਾਈ ਜੀ, ਵੀਰ ਹੋਣੀ ਇੱਧਰ ਆਪਦੇ ਝੋਟੇ ਨੂੰ ਬਾਈ ਜੀ ਸ਼ਿੰਗਾਰਨ ਲੱਗੇ ਪਏ ਹੈਗੇ। ਝੋਟੇ ਦੀ ਬਈ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਤਾਂ ਝੋਟੀਆਂ ਖੜੀਆਂ ਵੀਰ ਹੋਣਾਂ ਦੀਆਂ, ਇਹ ਵੀ ਬਈ ਨੰਬਰਾਂ ਤੇ ਆਈਆਂ ਵੀ ਹੈਗੀਆਂ। ਤੇ ਮਾਲਕ ਮਿਹਰ ਕਰੇ ਵੀਰਾਂ ਦਾ ਝੋਟਾ ਵੀ ਕਿਸੇ ਨੰਬਰ ਤੇ ਆਊਗਾ। ਚੰਗਾ ਬਹੁਤ ਸੀ ਬਾਈ ਜੀ। ਬਾਕੀ ਜੱਜਾਂ ਦੇ ਫੈਸਲੇ ਹੱਥ 'ਚ ਫੈਸਲਾ ਗਾ ਤੇ ਕੁਆਲਿਟੀ ਕੁਆਲਿਟੀ ਫਿਰ ਵੀ ਚੈੱਕ ਕਰ ਸਕਦੇ ਹੋਗੇ।
ਪਹਿਲਾਂ ਲੱਖ ਲੱਖ ਮੁਬਾਰਕਾਂ ਜੀ।
ਬਹੁਤ ਬਹੁਤ ਵਧਾਈਆਂ ਵੀਰੇ ਤੁਹਾਨੂੰ ਸਾਰਿਆਂ ਨੂੰ ਤੇ ਤੁਸੀਂ ਨਵੇਂ ਮੁੰਡੇ ਹੋ। ਸਾਰੇ ਭਰਾਵਾਂ ਨੂੰ ਇਹ ਬੇਨਤੀ ਹੈ, ਜਿੰਨੇ ਵੀ ਤੁਹਾਨੂੰ ਚੈਨਲ ਦੇਖਦੇ ਆ, ਸਾਨੂੰ ਦੇਖਦੇ ਆ, ਪਿਆਰ ਕਰਦੇ ਆ, ਮੁੰਡਿਆਂ ਨੂੰ ਜ਼ਰੂਰ ਫੋਲੋ ਤੇ ਸਬਸਕ੍ਰਾਈਬ ਕਰਿਓ।
ਧੰਨਵਾਦ ਬਾਈ ਜੀ।
ਤੇ ਕਿੰਨਾ ਦੁੱਧ ਕੱਢਿਆ ਜੀ?
ਇਹਨੇ ਕੱਢਿਆ ਜੀ 25 ਕਿਲੋ 993 ਗ੍ਰਾਮ, 26 ਕਿਲੋ ਤੋਂ 7 ਗ੍ਰਾਮ ਘੱਟ।
ਅਬਾਊਟ 26 ਲੀਟਰ ਦੁੱਧ।
ਤੇ ਮੱਝ ਦਾ ਨਾਮ ਕੀ ਰੱਖਿਆ ਹੋਇਆ ਜੀ?
ਸੁੰਦਰ।
ਸੁੰਦਰ, ਠੀਕ ਹੈ ਜੀ। ਤੇ
ਠੀਕ ਹੈ ਜੀ, ਕੱਟਾ ਸੇਲ ਹੋ ਗਿਆ ਜੀ?
ਹਾਂਜੀ, ਆਹ ਕੱਟਾ ਆ ਵੀਰ ਹੋਣੀ ਖੜੇ ਨੇ।
ਅੱਛਾ, ਆਹ ਵੀਰ ਨੇ ਲੈਤਾ।
ਹਾਂ।
ਆ ਮੁਬਾਰਕਾਂ ਨੇ, ਮੁਬਾਰਕਾਂ ਬਾਈ, ਬਹੁਤ ਮੁਬਾਰਕਾਂ।
ਡੇਢ ਮਹੀਨੇ ਦਾ ਕੱਟਾ ਵਾ ਜਿਹੜਾ, ਇਹ ਵਧੀਆ ਰਕਮ 'ਚ ਸੇਲ ਹੋਇਆ। ਆਪਾਂ ਕੋਈ ਵਿਊ ਨਹੀਂ ਲੈਣੇ, ਕੋਈ ਆਪਾਂ ਬਾਹ ਬਾਹ ਨਹੀਂ ਲੈਣੀ, ਕੋਈ ਹੋਰ ਨਹੀਂ ਲੈਣੀ। ਕੱਟੇ 'ਚ ਓਨਾ ਵੇਟ ਨਹੀਂ ਜਿੰਨੇ ਪੈਸੇ ਬੰਦੇ ਨੇ ਲਾਤੇ। ਤਾਂ ਅਸੀਂ ਦਿਨਾਂ ਨੂੰ ਦੇਤਾ, ਇਹਨਾਂ ਨੇ ਲੈ ਕੇ ਵੀ ਅੱਜ ਹੀ ਜਾਣਾ, ਗੱਡੀ ਵੀ ਸਕਾਰਪੀਓ 'ਚ ਜਾਣਾ ਨਵੀਂ 'ਚ। 1.5 ਮਹੀਨੇ ਦਾ।
1.5 ਮਹੀਨੇ ਦਾ ਕੱਟਾ ਬਾਈ ਜੀ, ਤੇ ਚੰਗੇ ਰੇਟ 'ਚ ਸੇਲ।
ਮੌਜਗੜ੍ਹ ਜੀ, ਡੱਬਵਾਲੀ ਕੋਲ ਜੀ।
ਮੌਜਗੜ੍ਹ ਡੱਬਵਾਲੀ ਕੋਲ ਕੱਟਾ ਸੇਲ ਹੋਇਆ। ਤੇ ਨਾਮ ਕੀ ਆਪਣਾ ਜੀ?
ਮੇਰਾ ਨਾਮ ਜੁਗਨਦੀਪ ਸਿੰਘ ਹੈ ਜੀ।
ਜੁਗਨਦੀਪ ਸਿੰਘ, ਠੀਕ ਹੈ ਜੀ।
ਫਾਰਮ ਦਾ ਕੰਮ ਹੋ ਗਿਆ ਆਪਣਾ?
ਨਹੀਂ ਨਹੀਂ, ਫਾਰਮ ਦਾ ਨਹੀਂ, ਘਰੇਲੂ ਅਸੀਂ ਦਿੰਦੇ ਆ।
ਘਰ ਵਾਸਤੇ ਲੈ ਕੇ ਚੱਲੇ।
ਫੋਨ ਨੰਬਰ ਬੋਲ ਦਿਓ।
98138 95042।
98 950
ਇਹ ਵੀਰੇ ਜਿਹੜਾ ਇਹਨਾਂ ਨੂੰ ਕੱਟਾ ਦਿੱਤਾ, ਮੱਝ ਮੇਰੇ ਕੋਲ ਹੀ ਰਹੂਗੀ ਇਹ।
ਠੀਕ ਹੈ।
ਕਿਤੇ ਜਾਣੀ ਨਹੀਂ। 855 ਤੋਂ ਇਹ ਦੋ ਚੀਜ਼ਾਂ ਦਾ ਮੈਂ DNA ਦਾ ਜ਼ਿੰਮੇਵਾਰ।
ਠੀਕ ਹੈ।
ਕਿਤੇ ਵੀ ਕੋਈ ਬੰਦਾ ਸਾਨੂੰ ਕਿਸੇ ਗੱਲ 'ਚ ਗਲਤ ਸਾਬਤ ਨਹੀਂ ਕਰ ਸਕਦਾ। ਜੋ ਕਹਾਂਗੇ ਉਹ ਸੱਚ ਕਹਾਂਗੇ। ਕਿਉਂ ਲੰਬੜਦਾਰ ਜੀ?
ਮਾਂ ਤੇ ਪਿਓ ਕੰਨੀਓਂ।
ਮਾਂ ਤੇ ਪਿਓ ਕੰਨੀਓਂ ਸਾਡੀ ਜ਼ਿੰਮੇਵਾਰ। ਇੱਧਰ ਆ ਜਾ ਲੰਬੜਦਾਰ।
ਲੈ ਮਿੱਤਰੋ, ਮਾਲਕਾਂ ਨੇ ਬਹੁਤ ਵੱਡੀ ਗੱਲ ਕਹੀ ਹੈਗੀ।
ਘਰ ਦੀ ਨਾ ਮਾਰ।
ਨਹੀਂ, ਆਪਣੇ ਮੁੱਲ ਲਈ ਹੋਈ ਆ।
ਮੱਝ ਮੁੱਲ ਲਈ ਵੀ?
ਹਾਂ, ਸਾਡੇ ਇਹ ਤਿੰਨ ਚਾਰ ਬੰਦਿਆਂ ਨੇ, ਅਸੀਂ ਗਰੁੱਪ ਹੀ ਆ, ਮੁੰਡਾ ਫੌਜੀ ਆ ਸਾਡੇ ਢਾਲੀਆਂ ਵਾਲੇ, ਉਹਨਾਂ ਨੂੰ ਅਸੀਂ ਲੈ ਕੇ ਦਿੱਤੀ ਸੀ, ਫਿਰ ਅਸੀਂ ਉਹਨਾਂ ਤੋਂ ਮੁੱਲ ਲੈ ਲਈ ਮੈਂ ਤੇ ਨੰਬਰਦਾਰ।
ਠੀਕ ਹੈ ਜੀ। ਮੁੱਲ ਲਈ, ਠੀਕ ਹੈ ਜੀ।
ਮੱਝ ਮਾਂ ਤੇ ਪਿਓ ਦੇ ਡੀਐਨਏ ਦੀ ਸਾਡੀ ਫੁੱਲ ਗਰੰਟੀ ਹੋਊ, ਠੀਕ ਆ?
ਹਾਂ, ਇਹ ਸਾਡਾ ਸਾਂਝਾ ਹੀ ਕੰਮ ਆ।
ਠੀਕ ਹੈ ਜੀ।
ਜਦੋਂ ਮਰਜ਼ੀ ਜਾ ਕੇ 2 ਸਾਲ ਨੂੰ, 3 ਸਾਲ ਨੂੰ, ਸਾਲ ਨੂੰ, ਜਦੋਂ ਆ ਕੇ
ਇਹ ਭਰਾ ਜਦੋਂ ਮਰਜ਼ੀ ਬਲੱਡ ਲੈ ਜਾਣਾ, ਅੱਜ ਵੀ ਕੱਢ ਕੇ ਲੈ ਜਾਣਾ।
ਠੀਕ ਹੈ।
ਬਲੱਡ ਲੈ ਜਾ ਕੇ ਟੈਸਟ ਕਰਾ ਸਕਦੇ ਨੇ। ਕੱਲ ਨੂੰ ਆ ਜਾਣ ਸਾਡੇ ਘਰੋਂ, ਝੋਟੇ ਦਾ ਵੀ ਲੈ ਆਉਣ, ਮੱਝ ਦਾ ਵੀ ਲੈ ਲੈਣ ਤੇ ਕੱਟਾ ਤਾਂ ਇਹਨਾਂ ਕੋਲ ਚਲੇ ਗਿਆ, ਕੱਟੇ ਦਾ ਵੀ ਲੈ ਲੈਣ।
ਠੀਕ। ਚਲੇ।
ਕੱਟਾ ਅੱਜ ਹੀ ਚਲੇ ਜਾਣਾ, ਦੇਖੋ ਕਿੰਨੀ ਠੰਡੀ ਹੈ ਇਹ।
ਠੀਕ ਆ ਕਿ ਨਹੀਂ?
ਇਹਨੇ ਨਹੀਂ ਮੇਲਾ ਵੀ ਲਾ ਲਈ ਆ ਇਹ, ਇਹਨੂੰ ਮਾੜਾ ਜਿਹਾ ਮੂੰਹ ਹੀ ਲਗਾਉਂਦੇ ਆ, ਹੱਥ ਨਾਲ ਹੀ ਆਉਂਦੀ ਆ ਇਹ।
ਠੀਕ
ਇਹ ਤੋਂ ਉੱਤੇ ਤਾਂ ਹੁਣ ਅਸੀਂ ਕੁਝ ਕਹਿ ਨਹੀਂ ਸਕਦੇ।
2 ਮਹੀਨੇ ਇਹਦਾ ਡਰਾਈ ਪੀਰੀਅਡ ਆ ਵੀਰੇ।
ਠੀਕ ਹੈ ਜੀ।
ਹਾਂ, 25 26 ਕਿਲੋ ਵਾਲੀ ਮੱਝ, 27 28, ਜਿੰਨਾ ਮਰਜ਼ੀ ਕਹਿ ਲਓ, ਓਨਾ ਝੂਠ, ਜਿੰਨਾ ਬੋਲ ਓਨਾ ਸੱਚ ਆ, ਇੰਨੀ ਇਹੋ ਜਿਹੀ ਮੱਝ ਆ।
ਲੈ ਮਿੱਤਰੋ,
ਤੇ ਬਾਈ ਤੁਹਾਡੇ ਸਾਰੇ ਗਰੁੱਪ ਨੂੰ ਇੱਕ ਵਾਰ ਫੇਰ ਮੁਬਾਰਕਾਂ।
ਹਾਂਜੀ ਹਾਂਜੀ ਵੀਰੇ, ਤੁਹਾਨੂੰ ਵੀ ਬਹੁਤ ਬਹੁਤ।
ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਬਾਈ ਜੀ।
ਤੇ ਸੂਏ ਬਾਈ ਜੀ ਕਿਵੇਂ ਹੋਊਗੀ?
ਇਹ ਚੌਥੇ ਸੌ ਵੀਰੇ।
ਚੌਥੇ ਸੂਏ ਹੋਊਗੀ।
ਹਾਂਜੀ,
ਠੀਕ ਹੈ ਜੀ। ਲੈ ਜੀ ਮਿੱਤਰੋ, ਆਹ ਮੱਝ ਹੈਗੀ ਬਾਈ ਇਹਦੀ, ਠੀਕ ਹੈ ਨਾ? ਕੁਆਲਿਟੀ ਕੁਆਲਿਟੀ ਚੈੱਕ ਕਰਦੇ, ਪਹਿਲਾ ਸਥਾਨ ਹਾਸਲ ਕਰ ਚੁੱਕੇ ਕਰਮਾਂ ਨੂੰ। ਠੰਡੀ ਸੀਲ ਪੂਰੀ ਹੈਗੀ ਤੇ ਠੀਕ ਹੈ ਨਾ ਬਾਈ ਜੀ?
ਬਸ ਪੁੱਤ
ਬਾਕੀ ਤੁਸੀਂ ਦੇਖ ਸਕਦੇ ਹੋ ਤੰਬੂ 'ਚ ਬਾਈ ਹੋਰੇ ਬੈਠੇ ਹੈਗੇ, ਚਾਰੇ ਪਾਏ ਕੁਆਲਿਟੀ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਵੀਰਾਂ ਦੀ ਮੱਝ ਨੇ ਪਹਿਲਾ ਸਥਾਨ ਹਾਸਲ ਕੀਤਾ ਹੈਗਾ ਤੇ ਕੱਟਾ ਇਸ ਕਰਮਾਂ 'ਚ ਸੇਲ ਹੋ ਚੁੱਕਿਆ ਹੈਗਾ।
ਲੈ ਚੱਲ। ਬਸ ਪੁੱਤ, ਕੀ ਹੋ ਗਿਆ? ਆ ਜਾ।
ਲੇਵੇ ਦੀ ਕੁਆਲਿਟੀ ਦਿਖਾ ਦੇ।
ਕੀ ਹੋ ਗਿਆ?
ਪਹਿਲਾ ਸਥਾਨ ਹਾਸਲ ਕੀਤਾ ਬਾਈ। ਪਹਿਲਾਂ ਵੀ ਇਹਨੇ ਹੋਰ ਮੇਲੇ ਜਿੱਤੇ ਹੈਗੇ?
ਇਹ ਪੀਡੀਐਫ ਤੇ 28 ਕਿਲੋ, 27.5 ਤੇ 28 ਦੇ ਵਿੱਚ ਵਿੱਚ
27 ਕਿਲੋ ਕੱਢਿਆ ਹੋਇਆ, 28 ਕਿਲੋ।
ਠੀਕ ਆ, ਪੀਡੀਐਫ ਦੀ
ਪੀਡੀਐਫ ਸੈਕਿੰਡ ਪ੍ਰਾਈਜ਼ ਸੀ ਇਹਦਾ।
ਸੈਕਿੰਡ ਪ੍ਰਾਈਜ਼ 2023 ਚ, ਠੀਕ ਹੈ ਜੀ।
ਹਾਂ, 2023 ਚ। ਹਾਂ, ਫਰਵਰੀ ਦੇ ਮਹੀਨੇ।
ਨਸਲ ਕਿਹੜੇ ਚ ਆਉਂਦੀ ਹੈ?
ਮੋਰਾ, ਆਪਣੇ ਕੋਲ ਜ਼ਿਆਦਾ ਮੋਰਾ ਹੀ ਆ ਵੀਰੇ ਸਾਰੇ।
ਸਾਰੇ ਪਸ਼ੂ ਮੋਹਰਾਂ ਦੇ, ਠੀਕ ਹੈ। ਤੇ ਲੈ ਜੀ ਮਿੱਤਰੋ, ਮਾਲਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਮੱਝ ਹਾਸਲ ਕਰਨ ਦੀ ਥੋੜੀ। ਤੇ ਆਪਣਾ ਮੋਬਾਈਲ ਨੰਬਰ ਹੀ ਬੋਲ ਦੇ ਕਰੀ।
99150 75727।
9900। ਲੈ ਜੀ ਮਿੱਤਰੋ, ਮਾਲਕਾਂ ਦਾ ਮੋਬਾਈਲ ਨੰਬਰ ਹੀ ਬੁਲਾਤਾ, ਠੀਕ ਹੈ ਨਾ? ਮੱਝ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਕੋਟੜਾ ਕਲਾਂ ਮੇਲੇ ਤੇ ਜੇਤੂ ਹੋ ਚੁੱਕੇ ਆ ਮੱਝ।
ਤੇ ਬਾਈ ਜੀ, ਇਹ ਝੋਟਾ ਆਪਣੇ ਕੋਲ ਹੀ ਜਿਹਦਾ ਬੱਚਾ ਹੈ ਇਹ?
ਹਾਂਜੀ, ਉਹ ਆਪਣੇ ਕੋਲ ਹੀ ਆ।
ਉਹ ਥੋੜਾ ਆਪਦਾ ਛੋਟਾ ਜੀ।
ਕੀ ਨਾਮ ਆ ਜੀ ਉਹਦਾ?
855।
855।
ਹਾਂ, ਉਹ ਚੰਨ ਨਾਂ ਦਾ, ਉਹਦਾ ਹੈਗਾ 26 ਕਿਲੋ 380 ਗ੍ਰਾਮ ਦਾ, ਪਾਂਡਵਾਂ ਤੋਂ ਆਈ ਸੀ ਉਹ।
ਠੀਕ ਹੈ ਜੀ।
ਹਾਂਜੀ।
ਲੈ ਮਿੱਤਰੋ, ਮੱਝ ਦੀ ਕੁਆਲਿਟੀ ਚੈੱਕ ਕਰ ਲਓ। ਆਹ ਕੱਟਾ ਬਾਈ ਜੀ, ਇਹ ਸੇਲ ਹੋ ਚੁੱਕਿਆ ਹੈਗਾ। ਤੇ ਅੱਜ ਮੇਲੇ ਦੀ ਸੇਲ ਹੋਇਆ ਵੀ ਅੱਜ ਹੀ ਸੇਲ ਹੋਇਆ?
ਹਾਂਜੀ।
ਲੈ ਜੀ ਮਿੱਤਰੋ, ਆਹ ਬਾਈਆਂ ਨੇ ਲੈਤਾ ਹੈਗਾ ਕੱਟਾ, ਮਾਲਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਕੱਟੇ। ਤੇ ਲੈ ਵੀ ਮਿੱਤਰੋ, ਠੀਕ ਹੈ ਨਾ, ਜਿਹੜਾ ਕੋਟੜਾ ਕਲਾਂ ਮੇਲਾ ਸੀਗਾ ਉੱਥੇ ਬਾਈ ਜਿਹੜੇ ਫਸਟ, ਸੈਕਿੰਡ, ਥਰਡ ਝੋਟੇ ਆਏ ਹੈਗੇ, ਉਹ ਸਾਰੀ ਜਾਣਕਾਰੀ ਦਵਾਵਾਂਗੇ। ਤੇ ਬਾਕੀ ਦੇਖ ਸਕਦੇ ਵੀ ਇੱਕ ਆਹ ਝੋਟਾ ਥਰਡ ਨੰਬਰ ਤੇ ਆਏਗਾ, ਪਹਿਲਾ ਨੰਬਰ ਆ ਝੋਟਾ ਉਹ ਸੀ ਬਾਈ ਤੇ ਦੂਜੇ ਨੰਬਰ ਆ ਝੋਟਾ। ਸਾਰੀ ਜਾਣਕਾਰੀ ਆਪਾਂ ਮਾਲਕਾਂ ਨਾਲ ਗੱਲਬਾਤ ਕਰਾਵਾਂਗੇ। ਪਹਿਲਾਂ ਆਪਾਂ ਜਿਹੜੇ ਜਿਵੇਂ ਜਿਵੇਂ ਹੋਊਗੀ ਗੱਲ, ਆਪਾਂ ਗੱਲ ਕਰਾਉਂਦੇ ਆ, ਠੀਕ ਹੈ ਨਾ ਬਾਈ? ਉਹਨਾਂ ਦੀ ਝੋਟੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਬਾਈ ਉਹ ਝੋਟਾ ਤੀਜੇ ਨੰਬਰ ਤੇ ਆਏਗਾ, ਆਹ ਝੋਟਾ ਪਹਿਲੇ ਨੰਬਰ ਤੇ ਆਇਆ, ਠੀਕ ਹੈ ਨਾ ਬਾਈ? ਕੁਆਲਿਟੀ ਕੁਆਲਿਟੀ ਝੋਟੇ ਦੀ, ਵੇਲ ਵੂਲ ਦੀ ਲੰਬਾਈ ਚੈੱਕ ਕਰ ਸਕਦੇ ਹੋ। ਤੇ ਆਹ ਬਾਈ ਦੂਜੇ ਨੰਬਰ ਤੇ ਝੋਟਾ ਆਏਗਾ, ਠੀਕ ਹੈ ਨਾ? ਆਹ ਮਾਲਕ ਨੂੰ ਜਾਣਕਾਰੀ ਦਵਾਉਂਦੇ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਨਾਮ ਕੀ ਆਪਣਾ?
ਨਾਮ ਵੀਰੇ ਲਾਡੀ।
ਲਾਡੀ। ਪਿੰਡ ਕਿਹੜਾ ਬਾਈ ਆਪਣਾ?
ਪਿੰਡ ਆਪਣਾ ਬੂਈਆਂ ਵਾਲਾ, ਕੱਟਾ ਇਹ ਹੁੰਦਾ ਵਾ ਲਾਭ ਡੇਅਰੀ ਫਾਰਮ ਦੇ ਮਾਲੀ।
ਠੀਕ ਹੈ ਜੀ।
ਹਾਂਜੀ।
ਤੇ ਬਾਈ, ਕਿੰਨੇ ਨੰਬਰ ਤੇ ਆ ਗਿਆ ਇਹ?
ਇਹ ਦੂਜੇ ਨੰਬਰ ਤੇ ਆਇਆ ਜੀ।
ਦੂਜੇ ਨੰਬਰ ਤੇ ਆ ਗਿਆ, ਠੀਕ ਆ ਬਾਈ ਜੀ। ਤੇ ਕਿੰਨੀ ਉਮਰ ਹੈ ਇਹਦੀ?
ਇਹ ਵੀਰੇ ਚੌਕ ਦਾ ਦੰਦ ਅੱਜ ਹੀ ਸੁੱਟਿਆ ਇਹਨੇ।
ਅੱਛਾ, ਤੇ ਬਾਈ ਇਹ ਕਿਹੜੇ ਸੀਮਨ ਦਾ ਇਹ?
ਇਹ ਅਜੂਬੇ ਦਾ ਡਾਇਰੈਕਟ ਕ੍ਰਾਸ ਦਾ ਜੀ।
ਅਜੂਬੇ ਦਾ ਡਾਇਰੈਕਟ ਕ੍ਰਾਸ ਦਾ ਕੱਟਾ ਆ ਗਿਆ ਚੁੱਕਾ ਮਿੱਤਰ, ਝੋਟਾ ਆ ਚੁੱਕਾ ਮਿੱਤਰੋ, ਜਿਹੜਾ ਕੁਆਲਿਟੀ ਬਹੁਤ ਚੰਗਾ ਟੌਪ ਕੁਆਲਿਟੀ ਦਾ ਝੋਟਾ ਆ ਚੁੱਕਾ, ਦੂਜੇ ਨੰਬਰ ਕੋਟੜਾ ਕਲਾਂ ਮੇਲੇ 'ਚ ਹਾਸਲ ਕਰ ਚੁੱਕਿਆ ਹੈਗਾ।
ਕਿਹੜਾ ਪਿੰਡ ਆ ਬਾਈ ਆਪਣਾ?
ਤਾਂ ਇਹ ਲੈ ਮਿੱਤਰੋ, ਆਹ ਝੋਟੇ ਬਾਰੇ ਆਪਾਂ ਸਾਰੀ ਜਾਣਕਾਰੀ ਦਵਾਉਣਾ ਮਾਂ।
ਆਪਣਾ ਪਿੰਡ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਨਾਮ ਆਪਣਾ?
ਨਾ ਰਿੰਕੂ ਜੀ।
ਤੇ ਬਾਈ, ਆਪਣਾ ਬੋਲਣਾ ਨਾਮ ਕੀ ਹੈਗਾ?
ਬਾਜ ਬਾਜ ਵੀਰੇ।
ਬਾਜ ਜੀ। ਬਾਈ, ਕਿੰਨੇ ਨੰਬਰ ਤੇ ਆਇਆ ਇਹ?
ਤੀਜੇ ਦੇ ਵੀਰੇ।
ਬਾਈ, ਕਿਹੜੇ ਸੀਮਨ ਦਾ ਕੱਟਾ ਇਹ?
ਬਾਬਾ 2।
ਬਾਬਾ 2 ਦਾ। ਠੀਕ ਆ ਬਾਈ ਜੀ।
ਹਾਂਜੀ ਹਾਂਜੀ।
ਤੇ ਮਤਲਬ ਮਿਲ ਕਿੰਨਾ ਬਾਈ?
18 ਕਿਲੋ 630 ਗ੍ਰਾਮ।
ਠੀਕ ਆ ਬਾਈ, 18 ਕਿਲੋ 23 ਗ੍ਰਾਮ ਆ। ਕੁਆਲਿਟੀ ਕੁਆਲਿਟੀ ਚੈੱਕ ਕਰ ਦੋ, ਕੋਟੜਾ ਕਲਾਂ ਦੇ ਮੇਲੇ ਬਾਈ ਜੀ ਤੀਜਾ ਸਥਾਨ ਹਾਸਲ ਕਰ ਚੁੱਕਾ ਇਹ, ਤੀਜਾ ਸਥਾਨ।
ਸਤਿ ਸ਼੍ਰੀ ਅਕਾਲ ਜੀ। ਵੀਲਾ ਵੀਲਾ ਜੀ। ਜ਼ਿਲ੍ਹਾ ਬਰਨਾਲਾ।
ਬਾਈ ਜੀ, ਪਹਿਲਾਂ ਬਹੁਤ ਬਹੁਤ ਵਧਾਈਆਂ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਤੁਹਾਨੂੰ ਵੀ ਬਹੁਤ ਬਹੁਤ ਜੀ।
ਤੇ ਬਾਈ, ਆਪਣਾ ਨਾਮ ਦੱਸ ਦਈਏ।
ਬਾਈ, ਮੇਰਾ ਨਾਮ ਗੁਰਲਾਬ ਸਿੰਘ ਵਿਰਕ, ਪਿੰਡ ਰਾਈਆਂ ਕਲਾਂ, ਜ਼ਿਲ੍ਹਾ ਫਰੀਦਕੋਟ।
ਪਿੰਡ ਰਾਈਆਂ ਕਲਾਂ, ਜ਼ਿਲ੍ਹਾ ਫਰੀਦਕੋਟ। ਤੇ ਬਾਈ, ਇਹ ਆ ਕਿਹੜਾ ਬੁੱਲ ਆਪਣਾ ਇਹ?
ਇਹਦਾ ਨਾਮ ਗੁਲਾਬ ਹੈ ਜੀ।
ਗੁਲਾਬ ਦਾ।
ਹਾਂਜੀ।
ਤੇ ਬਾਈ, ਪਹਿਲਾਂ ਫਸਟ ਪੋਜੀਸ਼ਨ ਹਾਸਲ ਕੀਤੀ ਆ?
ਹਾਂਜੀ, ਫਸਟ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਦੁਬਾਰੇ ਬਾਈ।
ਤੁਹਾਨੂੰ ਵੀ ਬਾਈ।
ਤੇ ਬਾਈ, ਆਪਾਂ ਇਹਦੇ ਜੇ ਕਰ ਲਈਏ ਮਾਂ ਦੇ ਮਿਲਕ ਰਿਕਾਰਡ ਦੀ, ਕਿੰਨਾ ਇਹਦਾ?
ਬਾਈ ਜੀ, ਬਾਹਰ ਦੀ ਚਾਰ ਚਾਰ ਮੰਨ ਕੇ ਪਰਾਲੀ ਖਾ ਗਈ, 17.5 18 ਕਿਲੋ ਦੁੱਧ ਦਿੰਦੀ ਹੈ।
ਹਾਂਜੀ, ਬਹੁਤ ਵੱਡੀ ਗੱਲ ਆ ਬਾਈ, ਪਰਾਲੀ ਖਾ ਕੇ।
ਹਜੇ ਵੀ ਮਾਂ ਹੈਗੀ ਆ। ਹਾਂਜੀ।
ਓਕੇ, ਬਹੁਤ ਵੱਡੀ ਗੱਲ ਆ ਬਾਈ। ਤੇ ਇਹਦਾ ਸੀਮਨ ਵਗੈਰਾ ਤਿਆਰ ਕਰਦੇ ਆ ਬਾਈ ਆਪਾਂ?
ਹਾਂ, ਸੀਮਨ ਤਿਆਰ ਆ ਬਾਈ।
ਠੀਕ ਆ, ਆਪਣਾ ਮੋਬਾਈਲ ਨੰਬਰ ਬੋਲ ਦੀ ਬਾਈ।
75299 091 91 23।
75299 0 9123।
ਹਾਂਜੀ।
ਸੋ ਬਾਈ, ਆਪਣਾ ਨਾਮ ਕੀ ਸੀ?
ਗੁਰਲਾਬ ਸਿੰਘ ਵਿਰਕ ਜੀ, ਪਿੰਡ ਰਾਈਆਂ ਵਾਲਾ।
ਗੁਰਲਾਬ ਸਿੰਘ ਵਿਰਕ, ਰਾਈਆਂ ਵਾਲਾ, ਜ਼ਿਲ੍ਹਾ ਫਰੀਦਕੋਟ।
ਹਾਂਜੀ।
ਤੇ ਖੁਸ਼ੀ ਕੈਮਰਾ ਚਾਰ ਚੁਫੇਰੇ ਘੁਮਾ ਦੇ ਤੇ ਬੁੱਲ ਦਿਖਾ ਦੇ ਬਾਈ। ਬਹੁਤ ਦੁਬਾਰੇ ਤੁਹਾਨੂੰ ਬਹੁਤ ਬਹੁਤ ਵਧਾਈਆਂ, ਤੁਹਾਡਾ ਚੈਂਪੀਅਨ ਬਣਿਆ ਅੱਜ, ਠੀਕ ਹੈ ਨਾ?
ਤੁਹਾਨੂੰ ਬਾਈ।
ਸੋ ਧੰਨਵਾਦ ਬਈ ਤੁਹਾਡਾ।
ਲੈ ਵੀ ਮਿੱਤਰੋ, ਆਹ ਬਾਈ ਨਾਲ ਗੱਲਬਾਤ ਕਰਦੇ ਨਾ ਬੋਲ ਕੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ, ਨਾਮ ਆਪਣਾ?
ਹਰਮੀਤ ਸਿੰਘ ਸੇਖੋਂ, ਪਿੰਡ ਮੂਮ, ਜ਼ਿਲ੍ਹਾ ਬਰਨਾਲਾ ਵੀਰ ਜੀ।
ਠੀਕ ਆ ਬਾਈ ਜੀ। ਕਿੰਨੇ ਨੰਬਰ ਤੇ ਆਇਆ ਆਪਣਾ ਸਾਹਣ ਬਾਈ ਜੀ?
ਇਹ ਚੌਥੇ ਨੰਬਰ ਤੇ ਆਇਆ ਵੀਰ ਜੀ, ਪਹਿਲਾਂ ਚੜੈਕ ਮੇਲੇ ਦਾ ਚੈਂਪੀਅਨ ਹੈ।
ਜਿਹੜੇ ਇੱਕ ਮੈਂ ਚੈਂਪੀਅਨ ਆ ਬਾਈ ਜੀ। ਤੇ ਕੀ ਨਾਮ ਬਾਈ? ਬਾਜ।
ਇਹ ਬਾਜ ਝੋਟਾ ਵੀਰੇ ਮੂੰਹ ਵਾਲਾ।
ਬਾਜ ਝੋਟਾ ਮਿੱਤਰੋ, ਕੁਆਲਿਟੀ ਚੈੱਕ ਕਰ ਸਕਦੇ ਹੋ ਝੋਟੇ ਦੀ, ਬਹੁਤ ਚੰਗਾ ਟੌਪ ਕੁਆਲਿਟੀ ਦਾ ਝੋਟਾ ਬਾਈ ਜੀ। ਚੌਥੇ ਨੰਬਰ ਤੇ ਆਏਗਾ, ਚੜਿੱਕ ਮੇਲੇ ਦਾ ਚੈਂਪੀਅਨ ਆ ਇਹ, ਠੀਕ ਹੈ ਨਾ ਬਾਈ ਜੀ? ਕੁਆਲਿਟੀ ਕੁਆਲਿਟੀ ਚੈੱਕ ਕਰ ਸਕਦੇ ਹੋ ਝੋਟੇ ਦੀ। ਇੱਥੋਂ ਮਿੱਤਰੋ ਬੇਲ ਦੀ ਲੰਬਾਈ ਚੈੱਕ ਕਰੋ, ਠੀਕ ਆ? ਤੇ ਤੋਰਾ ਤੁਰਾ ਸਾਹਣ ਦਾ ਚੈੱਕ ਕਰੋ ਤੇ ਐਸਟੀਕਾ ਸਾਈਜ਼ ਵੀ ਚੈੱਕ ਕਰ ਸਕਦੇ ਹੋ ਬਾਈ ਜੀ। ਤੇ ਇਹ ਮਿੱਤਰੋ ਚੌਥੇ ਨੰਬਰ ਤੇ ਆਇਆਗਾ, ਠੀਕ ਹੈ ਨਾ ਬਾਈ ਜੀ? ਸੇਖੋਂ ਡੇਅਰੀ ਫਾਰਮ ਜੀ।
ਹਾਂਜੀ, ਸੇਖੋਂ ਡੇਅਰੀ ਫਾਰਮ ਮੂਮ ਵੀਰੇ, ਇੰਸਟਾਗ੍ਰਾਮ ਤੇ ਚੈਨਲ ਆਪਣਾ।
ਇੰਸਟਾਗ੍ਰਾਮ ਚੈਨਲ ਇਹ ਮਿੱਤਰਾਂ ਬਾਈਆਂ ਦਾ ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ ਜਰੂਰ, ਠੀਕ ਹੈ ਨਾ ਬਾਈ ਜੀ? ਕੁਆਲਿਟੀ ਕੁੜੀ ਸਾਹਣ ਦੀ ਬਾਕੀ ਚੈੱਕ ਕਰ ਸਕਦੇ ਹੋ।